ਆਮ ਤੌਰ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸਿੱਖਾਂ ਨੂੰ ਲੈ ਕੇ ਵੱਖ-ਵੱਖ ਕਿਸਮ ਦੀਆਂ ਧਾਰਨਾਵਾਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਇਹ ਅਸੀਂ ਨਹੀਂ ਕਹਿੰਦੇ, ਇਹਦਾ ਪ੍ਰਮਾਣ ਵਾਇਰਲ ਹੁੰਦੀਆਂ ਵੀਡੀਓਜ਼ ਦੇ ਦਿੰਦੀਆਂ ਨੇ। ਪਹਿਲਾਂ ਕਈ ਵੀਡੀਓਜ਼ ਵਾਇਰਲ ਹੋਈਆਂ ਜਿਨ੍ਹਾਂ ਦੇ ਵਿੱਚ ਸਿੱਖ ਪੁਲਿਸ ਅਧਿਕਾਰੀ ਨੂੰ ਹੀ ਖਾਲਿਸਤਾਨੀ ਕਰਾਰ ਦੇ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਉੱਤਰ ਪ੍ਰਦੇਸ਼ ਦੀ ਦੱਸੀ ਜਾ ਰਹੀ ਹੈ। ਉਸ ਵੀਡੀਓ ਦੇ ਵਿੱਚ ਯੂਪੀ ਪੁਲਿਸ ਦੇ ਕੁਝ ਮੁਲਾਜ਼ਮ ਸਿੱਖਾਂ ਦੇ ਨਾਲ ਖਹਿ ਜਾਂਦੇ ਨੇ, ਉਹਨਾਂ ਨੂੰ ਸ਼ਰੇਆਮ ਖਾਲਿਸਤਾਨੀ ਕਹਿੰਦੇ ਨੇ ਔਰ ਉਸ ਤੋਂ ਬਾਅਦ ਵਿਵਾਦ ਖੜਾ ਹੋ ਜਾਂਦਾ। ਔਨ ਰੋਡ, ਸੜਕ ਦੇ ਉੱਤੇ ਵਿਵਾਦ ਖੜਾ ਹੁੰਦਾ ਔਰ ਉੱਥੇ ਹੀ ਇਹ ਰੌਲਾ ਪੈ ਜਾਂਦਾ ਹੈ, ਉੱਥੇ ਹੀ ਇਹ ਵੀਡੀਓ ਜਿਹੜੀ ਆ ਵਾਇਰਲ ਹੋ ਜਾਂਦੀ ਹੈ। ਯੂਪੀ ਪੁਲਿਸ ਦੇ ਕੁਝ ਮੁਲਾਜ਼ਮ ਹੁੰਦੇ ਨੇ ਉੱਥੇ ਮੌਜੂਦ ਔਰ ਕੁਝ ਦਸਤਾਰਧਾਰੀ ਸਿੰਘ ਉੱਥੇ ਮੌਜੂਦ ਹੁੰਦੇ ਨੇ। ਦਸਤਾਰਾਂ ਵੇਖਦੇ ਜਦੋਂ ਬਹਿਸ ਹੁੰਦੀ ਹੈ ਤੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਖਾਲਿਸਤਾਨੀ ਕਹਿ ਦਿੰਦੇ ਨੇ। ਕੀ ਕੁਝ ਹੁੰਦਾ ਉੱਥੇ, ਕਿਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ, ਉਹ ਤੁਹਾਨੂੰ ਦਿਖਾਉਂਦੇ ਆ। ਪਰ ਇਹਦੇ ਉੱਤੇ ਪਹਿਲਾਂ ਸਵਾਲ ਖੜਾ ਹੁੰਦਾ ਕਿ ਕੀ ਪੂਰੇ ਭਾਰਤ ਦੇ ਵਾਸਤੇ ਕੋਈ ਦਸਤਾਰਧਾਰੀ ਵਿਅਕਤੀ ਖਾਲਿਸਤਾਨੀ ਹੋਵੇਗਾ? ਕੀ ਪੂਰੇ ਭਾਰਤ ਦੇ ਵਿੱਚ ਜੇ ਕਿਤੇ ਸਿੰਘ ਵਸਦੇ ਨੇ, ਉਸ ਉਹ ਦਸਤਾਰ ਬੰਨ੍ਹਦੇ ਨੇ, ਉਹ ਆਪਣੀ ਰਹਿਤ ਅਨੁਸਾਰ ਵਿਚਰਦੇ ਨੇ, ਤਾਂ ਕੀ ਉਹ ਖਾਲਿਸਤਾਨੀ ਨੇ? ਉਹਨਾਂ ਨੂੰ ਖਾਲਿਸਤਾਨੀ ਉਸ ਵੇਲੇ ਕਿਉਂ ਨਹੀਂ ਕਿਹਾ ਜਾਂਦਾ ਜਦੋਂ ਸਰਹੱਦਾਂ ਦੇ ਉੱਤੇ ਸ਼ਹਾਦਤਾਂ ਹੁੰਦੀਆਂ ਨੇ, ਜਦੋਂ ਸਰਹੱਦਾਂ ਦੇ ਉੱਤੇ ਸਿੰਘ ਫੌਜੀ ਸ਼ਹੀਦ ਹੁੰਦੇ ਨੇ, ਉਸ ਵੇਲੇ ਉਹ ਖਾਲਿਸਤਾਨੀ ਕਿਉਂ ਨਹੀਂ ਬਣਦੇ? ਉਸ ਵੇਲੇ ਉਹਨਾਂ ਨੂੰ ਖਾਲਿਸਤਾਨੀ ਕਿਉਂ ਨਹੀਂ ਕਿਹਾ ਜਾਂਦਾ ਜਦੋਂ ਜਿਸ ਰੋਡ ਦੇ ਉੱਤੇ ਇਹ ਖੜੇ ਹੁੰਦੇ ਨੇ, ਕਥਿਤ ਤੌਰ ਤੇ ਉਹ ਰੋਡ ਬਣਾਉਣ ਦੇ ਵਿੱਚ ਸਿੰਘਾਂ ਦਾ ਬੜਾ ਵੱਡਾ ਯੋਗਦਾਨ ਸੀ, ਉਸ ਵੇਲੇ ਜਦੋਂ ਰੋਡ ਬਣਾਈ ਗਈ ਤੇ ਉਸ ਵੇਲੇ ਉਹ ਖਾਲਿਸਤਾਨੀ ਕਿਉਂ ਨਹੀਂ ਕਿਹਾ ਗਿਆ? ਖੈਰ, ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਬੜੇ ਸਾਰੇ ਕਾਰਨ ਨੇ ਜਿਨ੍ਹਾਂ ਨੂੰ ਲੈ ਕੇ ਸਵਾਲ ਖੜਦੇ ਨੇ, ਪਰ ਇਹੋ ਜਿਹਾ ਸਲੂਕ ਜਿਹੜਾ ਕੀਤਾ ਜਾਂਦਾ ਹੈ ਸਿੰਘਾਂ ਦੇ ਨਾਲ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਇਹਦੇ ਉੱਤੇ ਕੋਈ ਨਾ ਕੋਈ ਐਕਸ਼ਨ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ। ਆਓ ਵੇਖਦੇ ਹਾਂ ਕਿ ਕੀ ਮਾਹੌਲ ਬਣਿਆ, ਕਿਉਂ ਇਹ ਸਾਰਾ ਕੁਝ ਵਿਵਾਦ ਵਾਪਰਿਆ ਔਰ ਪੁਲਿਸ ਪ੍ਰਸ਼ਾਸਨ ਦੇ ਇਸ ਵਿਅਕਤੀ ਨੇ ਕੀ ਕੁਝ ਕਿਹਾ ਉੱਥੇ।
आपने अभी बोला सर।
आप कैसे बोले आतंक कर रहे हैं हम लोग?
आप चौराहे पे खड़े होकर तमाशा ना करें।
हम कहाँ तमाशा कर रहे हैं सर, खड़े हैं, जब पानी कम होगा निकल जाएंगे।
हम लोग आतंक कर रहे हैं, आप लोग आतंकवादी बता रहे हैं हमें। उस दिन ही आप लोग आए थे आतंकवादी बताने।
जिस दिन आप बाबा जी के आगे पीछे घूम रहे थे।
अगर हम लोग आतंकवादी तो यहीं पे गोली मार दीजिए हम लोगों को, बस सीधी बात है हम लोगों की। हम आप लोग कह रहे हैं कि हम लोग आतंक बना रहे हैं यहाँ पे।
तुम्हारे जैसे उपद्रवियों के साथ नहीं हूँ, तुम्हारे तुम्हारे जैसे उपद्रवियों के साथ नहीं हूँ।
हाँ ठीक है, रहने दो, हम लोग उपद्रवादी जो भी हम लोगों को रहने दो, आप जाइए।
ऊधम जो कर रहे तुम्हारे साथ।
आप लोग आतंकवादी बता रहे हैं अभी हम लोगों को। ਓਏ ਆਤੰਕਵਾਦੀ ਦੱਸਣ ਦਾ ਯਾਰ ਹੁਣ ਤੋਂ ਹੀ ਹੈ।
ਪ੍ਰੂਫ ਆਪਾਂ ਨੂੰ ਕਿ ਸੜਕ ਬਣਾਈ ਹੈ ਤੇ ਇਦਾਂ ਬੋਲਿਆ ਇਹਨਾਂ ਨੇ।
Subscribe to One India channel and never miss an update.